ਅਹਿਮ ਤੇ ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਬੀਤੇ ਕੱਲ ਤੋਂ ਇਹੀ ਖਬਰ ਜਿਹੜੀ ਨਸ਼ਰ ਹੋ ਰਹੀ ਆ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਉੱਤੇ ਐਨਐਸਏ ਹਟ ਚੁੱਕੀ ਆ। 7 ਸਾਥੀਆਂ ਦੇ ਉੱਤੇ ਐਨਐਸਏ ਹਟਾ ਦਿੱਤੀ ਗਈ ਆ। ਪੰਜਾਬ ਲਿਆਂਦਾ ਜਾਵੇਗਾ ਉਹਨਾਂ ਸੱਤ ਜਿਹੜੇ ਸਾਥੀ ਨੇ, ਜਿਨ੍ਹਾਂ ਦੇ ਵਿੱਚ ਦਲਜੀਤ ਸਿੰਘ ਕਲਸੀ, ਚਾਚਾ ਬਘੇਲ, ਉਹ ਪ੍ਰਧਾਨ ਮੰਤਰੀ ਬਾਜੇਕੇ, ਪੱਪਲਪ੍ਰੀਤ ਤੇ ਹੋਰ ਜਿਹੜੇ ਸੱਤ ਸਾਡੇ ਸਾਥੀ ਨੇ ਅੰਮ੍ਰਿਤਪਾਲ ਸਿੰਘ ਦੇ, ਉਹ ਪੰਜਾਬ ਲਿਆਂਦੇ ਜਾਣਗੇ। ਪਰ ਕਈਆਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੈ ਕਿ ਪੰਜਾਬ ਲਿਆਂਦੇ ਜਾਣਗੇ, ਪੰਜਾਬ ਤੋਂ ਬਾਅਦ ਉਹ ਆਪਣੇ ਆਪਣੇ ਘਰਾਂ ਨੂੰ ਚਲੇ ਜਾਣਗੇ। ਬਲਕਿ ਅਜਿਹਾ ਨਹੀਂ ਆ, ਇਹ ਬਿਲਕੁਲ ਵੀ ਨਹੀਂ ਆ, ਆਪਣੇ ਘਰਾਂ ਨੂੰ ਨਹੀਂ ਜਾਣਗੇ, ਬਲਕਿ ਪੰਜਾਬ ਸਰਕਾਰ ਜਿਹੜੀ ਆ ਇਹਨਾਂ ਦੇ ਉੱਤੇ ਸਕੰਜਾ ਕੱਸ ਰਹੀ ਆ। ਤਾਂ ਡੀਆਈਜੀ ਰੇਂਜ ਬਾਰਡਰ ਰੇਂਜ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਆ, ਕਿਹੜੇ ਨੇ ਸੱਤ ਨਾਮ, ਕਿਉਂ ਪੰਜਾਬ ਲਿਆਂਦਾ ਜਾਵੇਗਾ, ਅਜਨਾਲਾ ਕਾਂਡ ਦੇ ਜਿਹੜੇ ਨਾਲ ਕੀ ਤਾਰ ਜੁੜੇ ਨੇ, ਕਿਹੜਾ ਕਾਰਵਾਈ ਹੁਣ ਅੱਗੇ ਹੋਣ ਵਾਲੀ ਆ, ਇਹਨਾਂ ਦੀਆਂ ਸੱਤ ਜਿਹੜਿਆਂ ਦੇ ਉੱਤੇ ਐਨਐਸਏ ਹਟ ਚੁੱਕੀ ਆ, ਉਹਨਾਂ ਦੀਆਂ ਮੁਸ਼ਕਿਲਾਂ ਘਟਣਗੀਆਂ ਜਾਂ ਫਿਰ ਮੁਸ਼ਕਿਲਾਂ ਵਧਣਗੀਆਂ, ਇਹ ਪੂਰੀ ਗੱਲਬਾਤ ਤੁਹਾਨੂੰ ਡੀਆਈਜੀ ਬਾਰਡਰ ਰੇਂਜ ਦੀ ਜ਼ੁਬਾਨੀ ਸੁਣੋ।
ਅਜਨਾਲੇ ਜਦੋਂ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ, ਉੱਤੇ ਅਟੈਕ ਕੀਤਾ ਜਾਂਦਾ ਹੈ, ਉਦੋਂ 39 ਨੰਬਰ ਇੱਕ ਐਫਆਈਆਰ ਰਜਿਸਟਰ ਹੁੰਦੀ ਹੈ ਕਿ ਜਿਹੜੇ 10 ਬੰਦਿਆਂ ਦੇ ਖਿਲਾਫ ਐਨਐਸਏ ਲੱਗੀ ਸੀ, ਹਾਲੇ ਤੱਕ ਇਹਨਾਂ ਦੀ ਉਸ 'ਚ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਨੂੰ ਅੱਗੇ ਵਧਾ ਰਹੇ ਹਾਂ। ਅੱਜ ਦੀ ਡੇਟ ਦੇ ਵਿੱਚ ਸਿਰਫ 7 ਜਣੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮੁਕੱਦਮੇ 'ਚ ਅਰੈਸਟ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ। ਸਿਰਫ 7 ਬੰਦੇ ਆ ਜੀ, ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ, ਭਗਵੰਤ ਸਿੰਘ ਬਾਜੇਖਾਨਾ, ਗੁਰਮੀਤ ਸਿੰਘ ਬੁੱਕਨਵਾਲ, ਸਰਬਜੀਤ ਕਲਸੀ, ਦਲਜੀਤ ਕਲਸੀ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਏਲੀਅਸ ਚਾਚਾ ਤੇ ਕੁਲਵੰਤ ਰੌਕੇ। ਸੋ ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਆ ਔਰ ਅਸੀਂ ਆਪਦੀ ਉਸ ਕੇਸ ਇਹਨਾਂ ਨੂੰ ਬਕਾਇਦਾ ਅਸੀਂ ਅਰੈਸਟ ਕਰਾਂਗੇ। ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਂਗੇ।
ਕੋਰਟ 'ਚ ਪੇਸ਼ ਕੀਤਾ ਜਾਏਗਾ ਇਹਨਾਂ ਨੂੰ?
ਉਹਨਾਂ ਦੀ ਗ੍ਰਿਫਤਾਰੀ ਵਾਲੀ ਪੁਲਿਸ ਟੀਮ ਜਾ ਚੁੱਕੀ ਹੈ?
ਹਾਂਜੀ, ਪੁਲਿਸ ਟੀਮ ਜਾ ਚੁੱਕੀ।
ਸਰ, ਅੰਮ੍ਰਿਤਪਾਲ ਵੀ, ਕਿਉਂਕਿ ਮੇਨ ਅਕਿਊਜ਼ਡ ਅੰਮ੍ਰਿਤਪਾਲ ਹੈ ਨਾ ਇਸ ਕੇਸ, ਉਹਨੂੰ ਵੀ ਲਿਆਂਦਾ ਜਾਏਗਾ?
ਨਹੀਂ, ਮੈਂ ਹਲੇ ਕੁਝ ਨਹੀਂ ਕਹੂੰਗਾ ਜੀ ਉਹਦੇ ਬਾਰੇ, ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ ਐਨਐਸਏ ਖਤਮ ਕੀਤਾ ਗਿਆ ਹੈ ਸਾਰਿਆਂ ਦਾ, ਮੈਂ ਸਿਰਫ ਤੁਹਾਨੂੰ ਇਸ ਵੇਲੇ, ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫਤੀਸ਼ ਹੋਊਗੀ, ਜੋ ਕੁਝ ਵੀ ਸਾਨੂੰ ਤਫਤੀਸ਼ ਲੋੜੀਂਦਾ ਹੋਊਗਾ, ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ। ਜੋ ਪ੍ਰੈਜ਼ੈਂਟਲੀ ਆ, ਅੱਜ ਦੀ ਤਰੀਕ 'ਚ ਸਿਰਫ ਇਹ ਸੱਤ ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ, ਜੋ ਕਾਨੂੰਨ ਦੇ ਤਹਿਤ ਕਾਰਵਾਈ ਬਣਦੀ ਆ, ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ। ਔਰ ਜਿੰਨੇ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ 'ਚ ਵੱਖ-ਵੱਖ ਮੁਕੱਦਮੇ ਆ, ਹਰੇਕ 'ਚ ਜਿੱਥੇ ਜਿੱਥੇ ਵੀ ਲੋੜੀਂਦਾ ਹੈ, ਉਸ ਹਿਸਾਬ ਨਾਲ ਇਹਨਾਂ ਤੇ ਐਕਟ ਕੀਤਾ ਜਾਊਗਾ।
ਸੋ ਮੀਰ ਦੀ ਪ੍ਰੈਜ਼ੈਂਸ ਦੀ ਗੱਲ ਨਾਲ ਕੋਰਟ ਪੇਸ਼ ਕੀਤਾ ਅਜਨਾਲਾ ਕੋਰਟ ਪੇਸ਼ ਕੀਤਾ ਜਾਏਗਾ?
ਹਾਂਜੀ। ਹਾਂਜੀ, ਅਜਨਾਲਾ ਕੋਰਟ ਦੇ ਵਿੱਚ ਹੀ।
ਕਰੀਬ ਕੱਲ ਐਨਐਸਏ ਹਟਾ ਦਿੱਤੀ ਗਈ, ਉਹ ਕਲੈਰੀਫਿਕੇਸ਼ਨ ਦੇ ਦਿਓ।
ਹਾਂਜੀ,
ਐਨਐਸਏ ਜਿਵੇਂ ਕਹਿ ਰਹੇ, ਕਲੈਰੀਫਿਕੇਸ਼ਨ ਦੇ ਦਿਓ ਕਿ ਐਨਐਸਏ ਹਟਾ ਦਿੱਤੀ ਗਈ ਕਿ ਨਹੀਂ ਹਟਾਈ?
ਐਨਐਸਏ ਇਹਨਾਂ ਤੇ ਖਤਮ ਹੋ ਗਈ ਹੈ ਜੀ। ਹਾਂ, ਕੁਛ ਤੇ ਕੱਲ ਖਤਮ ਹੋ ਰਹੀ ਆ, ਕੁਛ ਤੇ ਪਰਸੋਂ ਖਤਮ ਹੋ ਰਹੀ ਆ, ਕੁਛ ਤੇ ਅੱਗੇ ਖਤਮ ਹੋ ਰਹੀ ਆ ਜੀ। ਸੋ ਜਿਹੜਾ ਹੁਣ ਜਦੋਂ ਇਹ 1 ਸਾਲ ਦਾ ਐਨਐਸਏ ਦਾ ਟਾਈਮ ਸੀ, ਜਦੋਂ ਇਹ ਖਤਮ ਹੋ ਗਿਆ, ਫਿਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਅਰੈਸਟ ਪਾ ਰਹੇ ਹਾਂ।
ਇਹ ਕਿਹੜੇ ਕਿਹੜੀ ਜੇਲ੍ਹ ਚ ਬੰਦ ਨੇ ਜੀ ਸਾਰੇ ਆ?
ਡਿਬਰੂਗੜ੍ਹ ਹੈ ਜੀ।
ਸਰ, ਕੱਲ ਕੋਰਟ 'ਚ ਪੇਸ਼ ਕੀਤਾ ਜਾਏਗਾ?
ਹਾਂਜੀ, ਨਹੀਂ, ਕੱਲ ਨਹੀਂ ਪੇਸ਼ ਕੀਤਾ ਜਾਊਗਾ ਜੀ, ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ, ਕਿਉਂਕਿ ਜੋ ਵੀ ਇਹਦਾ ਪ੍ਰੋਸੈਸ।
ਕੱਲ ਕੀਤਾ ਜਾਏਗਾ?
ਅਜਨਾਲੇ ਜਦੋਂ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ, ਉੱਤੇ ਅਟੈਕ ਕੀਤਾ ਜਾਂਦਾ ਹੈ, ਉਦੋਂ 39 ਨੰਬਰ ਇੱਕ FIR register ਹੁੰਦੀ ਹੈ ਕਿ ਜਿਹੜੇ 10 ਬੰਦਿਆਂ ਦੇ ਖਿਲਾਫ ਐਨਐਸਏ ਲੱਗੀ ਸੀ, ਹਾਲੇ ਤੱਕ ਇਹਨਾਂ ਦੀ ਉਸ 'ਚ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਨੂੰ ਅੱਗੇ ਵਧਾ ਰਹੇ ਹਾਂ। ਅੱਜ ਦੀ ਡੇਟ ਦੇ ਵਿੱਚ ਸਿਰਫ 7 ਜਣੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮੁਕੱਦਮੇ 'ਚ ਅਰੈਸਟ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ। ਸਿਰਫ 7 ਬੰਦੇ ਆ ਜੀ, ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ, ਭਗਵੰਤ ਸਿੰਘ ਬਾਜੇਖਾਨਾ, ਗੁਰਮੀਤ ਸਿੰਘ ਬੁੱਕਨਵਾਲ, ਸਰਬਜੀਤ ਕਲਸੀ, ਦਲਜੀਤ ਕਲਸੀ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਏਲੀਅਸ ਚਾਚਾ ਤੇ ਕੁਲਵੰਤ ਰੌਕੇ। ਸੋ ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਆ ਔਰ ਅਸੀਂ ਆਪਦੀ ਉਸ ਕੇਸ ਇਹਨਾਂ ਨੂੰ ਬਕਾਇਦਾ ਅਸੀਂ ਅਰੈਸਟ ਕਰਾਂਗੇ। ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਂਗੇ।
ਕੋਰਟ 'ਚ ਪੇਸ਼ ਕੀਤਾ ਜਾਏਗਾ ਇਹਨਾਂ ਨੂੰ?
ਤੇ ਪੁਲਿਸ ਟੀਮ ਜਾ ਚੁੱਕੀ ਹੈ ਸਰ, ਉਹਨਾਂ ਦੀ ਗ੍ਰਿਫਤਾਰੀ ਵਾਲੀ ਪੁਲਿਸ ਟੀਮ ਜਾ ਚੁੱਕੀ ਹੈ?
ਹਾਂਜੀ, ਪੁਲਿਸ ਟੀਮ ਜਾ।
ਸਰ, ਅੰਮ੍ਰਿਤਪਾਲ ਵੀ, ਕਿਉਂਕਿ ਮੇਨ ਅਕਿਊਜ਼ਡ ਅੰਮ੍ਰਿਤਪਾਲ ਹੈ ਨਾ ਇਸ ਕੇਸ, ਉਹਨੂੰ ਵੀ ਲਿਆਂਦਾ ਜਾਏਗਾ?
ਨਹੀਂ, ਮੈਂ ਹਲੇ ਕੁਛ ਨਹੀਂ ਕਹੂੰਗਾ ਜੀ ਉਹਦੇ ਬਾਰੇ, ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ ਐਨਐਸਏ ਖਤਮ ਕੀਤਾ ਗਿਆ ਹੈ ਸਾਰਿਆਂ ਦਾ, ਮੈਂ ਸਿਰਫ ਤੁਹਾਨੂੰ ਇਸ ਵੇਲੇ, ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫਤੀਸ਼ ਹੋਊਗੀ, ਜੋ ਕੁਝ ਵੀ ਸਾਨੂੰ ਤਫਤੀਸ਼ ਲੋੜੀਂਦਾ ਹੋਊਗਾ, ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ। ਜੋ ਪ੍ਰੈਜ਼ੈਂਟਲੀ ਆ, ਅੱਜ ਦੀ ਤਰੀਕ 'ਚ ਸਿਰਫ ਇਹ 7 ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ ਜੋ ਕਾਨੂੰਨ ਦੇ ਤਹਿਤ ਕਾਰਵਾਈ ਬਣਦੀ ਆ, ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ। ਔਰ ਜਿੰਨੇ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ 'ਚ ਵੱਖ-ਵੱਖ ਮੁਕੱਦਮੇ ਆ, ਹਰੇਕ ਜਿੱਥੇ ਜਿੱਥੇ ਵੀ ਲੋੜੀਂਦਾ ਹੈ, ਉਸ ਹਿਸਾਬ ਨਾਲ ਇਹਨਾਂ ਤੇ ਐਕਟ ਕੀਤਾ ਜਾਊਗਾ।
ਸੋ ਮੀਰ ਦੀ ਪੰਜਾਬੀ ਦੀ ਗੱਲ ਨਾਲ ਕੋਰਟ ਪੇਸ਼ ਕੀਤਾ ਜਾਏਗਾ, ਅਜਨਾਲਾ ਕੋਰਟ ਪੇਸ਼ ਕੀਤਾ ਜਾਏਗਾ?
ਹਾਂਜੀ, ਹਾਂਜੀ, ਅਜਨਾਲਾ ਕੋਰਟ ਦੇ ਵਿੱਚ ਹੀ ਪੇਸ਼ ਕੀਤਾ।
ਸਰ, ਕਿਸ ਤਰ੍ਹਾਂ ਰੂਮਰ ਹੈ ਕਿ ਐਨਐਸਏ ਹਟਾ ਦਿੱਤੀ ਗਈ, ਉਹ ਕਲੈਰੀਫਿਕੇਸ਼ਨ ਦੇ ਦਿਓ।
ਹਾਂਜੀ,
ਐਨਐਸਏ ਜਿਵੇਂ ਕਹਿ ਰਹੇ, ਕਲੈਰੀਫਿਕੇਸ਼ਨ ਦੇ ਦਿਓ ਕਿ ਐਨਐਸਏ ਹਟਾ ਦਿੱਤੀ ਗਈ ਕਿ ਨਹੀਂ ਹਟਾਈ?
ਐਨਐਸਏ ਇਹਨਾਂ ਤੇ ਖਤਮ ਹੋ ਗਈ ਹੈ ਜੀ। ਹਾਂ, ਕੁਛ ਤੇ ਕੱਲ ਖਤਮ ਹੋ ਰਹੀ ਆ, ਕੁਛ ਤੇ ਪਰਸੋਂ ਖਤਮ ਹੋ ਰਹੀ ਆ, ਕੁਛ ਤੇ ਅੱਗੇ ਖਤਮ ਹੋ ਰਹੀ ਆ ਜੀ। ਸੋ ਜਿਹੜਾ ਹੁਣ ਜਦੋਂ ਇਹ 1 ਸਾਲ ਦਾ ਐਨਐਸਏ ਦਾ ਟਾਈਮ ਸੀ, ਜਦੋਂ ਇਹ ਖਤਮ ਹੋ ਗਿਆ, ਫਿਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਅਰੈਸਟ ਪਾ ਰਹੇ ਹਾਂ।
ਇਹ ਕਿਹੜੇ ਕਿਹੜੀ ਜੇਲ੍ਹ ਚ ਬੰਦ ਨੇ ਜੀ ਸਾਰੇ ਆ?
ਡਿਬਰੂਗੜ੍ਹ ਹੈ ਜੀ।
ਸਰ, ਕੱਲ ਕੋਰਟ 'ਚ ਪੇਸ਼ ਕੀਤਾ ਜਾਏਗਾ?
ਹਾਂਜੀ।
ਕੱਲ ਕੀਤਾ ਜਾਏਗਾ?
ਨਹੀਂ, ਕੱਲ ਨਹੀਂ ਪੇਸ਼ ਕੀਤਾ ਜਾਊਗਾ ਜੀ, ਅਸੀਂ ਤੁਹਾਨੂੰ ਪਹਿਲਾਂ
ਹਾਂ, ਤੁਸੀਂ ਸੁਣਿਆ। ਹਾਲਾਂਕਿ ਇਹ ਗੱਲ ਤਾਂ ਚਲੋ ਸਾਫ਼ ਹੋ ਚੁੱਕੀ ਹੈ ਕਿ ਐਨਐਸਏ ਦਾ ਸਮਾਂ ਪੂਰਾ ਹੋ ਚੁੱਕਿਆ, ਨੈਸ਼ਨਲ ਸਿਕਿਉਰਿਟੀ ਐਕਟ ਜਿਹੜੀ ਉਹ ਟੁੱਟ ਚੁੱਕੀ ਹੈ, ਉਹ ਖਤਮ ਹੋ ਚੁੱਕੀ ਹੈ, ਜਿਸ ਤੋਂ ਬਾਅਦ ਹੁਣ ਡਿਬਰੂਗੜ੍ਹ ਜੇਲ੍ਹ ਚੋਂ ਇਹਨਾਂ ਸਾਰਿਆਂ ਨੂੰ ਪੰਜਾਬ ਲਿਆਂਦਾ ਜਾਵੇਗਾ, ਸਿਵਾਏ ਅੰਮ੍ਰਿਤਪਾਲ ਸਿੰਘ ਦੇ ਤੇ ਇੱਕ ਹੋਰ ਸਾਥੀ ਨੂੰ ਛੱਡ ਕੇ। ਤਾਂ ਅੰਮ੍ਰਿਤਪਾਲ ਸਿੰਘ ਦੇ ਉੱਤੇ ਐਨਐਸਏ ਖਤਮ ਹੋ ਚੁੱਕੀ ਸੀ, ਪਰ ਦੁਬਾਰਾ ਤੋਂ ਐਨਐਸਏ ਉਹਨਾਂ ਦੇ ਉੱਤੇ ਲਗਾ ਦਿੱਤੀ ਗਈ ਸੀ, ਤਾਂ ਯੂਏਪੀਏ ਵੀ ਲਗਾ ਦਿੱਤੀ ਗਈ ਸੀ। ਤਾਂ ਅੰਮ੍ਰਿਤਪਾਲ ਸਿੰਘ ਫਿਲਹਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰਹਿਣਗੇ, ਪਰ ਅੱਜ ਅੰਮ੍ਰਿਤਪਾਲ ਸਿੰਘ ਦੇ ਸਾਥੀ ਪੰਜਾਬ ਲਿਆਂਦੇ ਜਾਣਗੇ, ਕਈ ਕੱਲ ਲਿਆਂਦੇ ਜਾਣਗੇ। ਤਾਂ ਪੰਜਾਬ ਦੇ ਕਿਹੜੇ ਥਾਣੇ ਦੇ ਵਿੱਚ ਰੱਖਿਆ ਜਾਊ, ਕਿਹੜੀ ਜੇਲ੍ਹ ਦੇ ਵਿੱਚ ਰੱਖਿਆ ਜਾਊ? ਕਿਉਂਕਿ ਅਜਨਾਲਾ ਕਾਂਡ ਜੋ ਵਾਪਰਿਆ ਸੀ, ਅਜਨਾਲਾ ਕਾਂਡ ਦੇ ਵਿੱਚ ਉਸ ਤੋਂ ਬਾਅਦ FIR ਦਰਜ ਹੋਈ ਸੀ। FIR ਦਰਜ ਹੋਣ ਤੋਂ ਬਾਅਦ ਉਸ ਮਾਮਲੇ ਦੇ ਵਿੱਚ ਇਹਨਾਂ ਦੇ ਉੱਤੇ ਐਕਸ਼ਨ ਲਿਆ ਜਾ ਰਿਹਾ। ਤਾਂ ਐਨਐਸਏ ਖਤਮ ਹੋਣ ਤੋਂ ਬਾਅਦ ਹੁਣ ਅਜਨਾਲਾ ਦੀ ਪੁਲਿਸ ਜਿਹੜੀ ਆ ਆਪਣੇ ਤਰੀਕੇ ਦੇ ਨਾਲ ਇਹਨਾਂ ਦੇ ਉੱਤੇ ਕਾਰਵਾਈ ਕਰੇਗੀ। ਕਿੰਨਾ ਸਮਾਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ, ਕਦੋਂ ਤੱਕ ਇਹਨਾਂ ਦੀ ਜ਼ਮਾਨਤ ਹੋਵੇਗੀ, ਕਦੋਂ ਤੱਕ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਇਹਨਾਂ ਦੇ ਮਿਲਾਪ ਹੋਣਗੇ, ਕਦੋਂ ਪਰਿਵਾਰਕ ਮੈਂਬਰਾਂ ਦੇ ਨਾਲ ਇਹ ਸੁੱਖ ਦਾ ਸਾਹ ਲੈਣਗੇ, ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਰਹਿਣਗੀਆਂ। ਪਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਇਹ ਪੰਜਾਬ ਆਉਣਗੇ, ਇਹ ਗੱਲ ਤੈਅ ਹੋ ਚੁੱਕੀ ਹੈ। ਐਨਐਸਏ ਟੁੱਟ ਚੁੱਕੀ ਹੈ, ਪਰ ਰਾਹਤ ਵਾਲੀ ਗੱਲ ਵੱਡੀ ਜ਼ਿਆਦਾ ਨਹੀਂ ਹੈ, ਕਿਉਂਕਿ ਬਹੁਤ ਸਾਰਿਆਂ ਨੂੰ ਇਹੀ ਸੀ ਕਿ ਘਰਾਂ ਨੂੰ ਚਲੇ ਜਾਣਗੇ, ਬਲਕਿ ਨਹੀਂ, ਅਜਿਹਾ ਨਹੀਂ ਹੈ। ਐਕਸ਼ਨ ਲਿਆ ਜਾਵੇਗਾ, ਸਕੰਜਾ ਕੱਸਿਆ ਜਾਵੇਗਾ। ਅਜਨਾਲਾ ਕਾਂਡ ਦੇ ਵਿੱਚ ਜੋ FIR ਦਰਜ ਹੋਈ ਸੀ, ਅਜਨਾਲਾ ਦੇ ਥਾਣੇ ਦੇ ਵਿੱਚ ਜੋ ਕੁਝ ਹੋਇਆ ਸਭ ਨੂੰ ਯਾਦ ਹੈ, ਕਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਦੇ ਸਾਥੀ ਫੜੇ ਜਾਂਦੇ ਨੇ। ਬਾਅਦ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਅੰਮ੍ਰਿਤਪਾਲ ਸਿੰਘ ਥਾਣੇ ਦੇ ਵਿੱਚ ਪਹੁੰਚ ਜਾਂਦਾ, ਉੱਥੇ ਜੋ ਕੁਝ ਹੁੰਦਾ ਤੁਸੀਂ ਸਭ ਨੇ ਬਿਰਤਾਂਤ ਦੇਖਿਆ ਆ। ਉਸ ਤੋਂ ਬਾਅਦ ਆਪਰੇਸ਼ਨ ਅੰਮ੍ਰਿਤਪਾਲ ਚਲਾਇਆ ਜਾਂਦਾ ਤੇ ਪੁਲਿਸ ਦੀ ਬੜੀ ਕਿਰਕਰੀ ਹੁੰਦੀ ਆ। ਆਪਰੇਸ਼ਨ ਅੰਮ੍ਰਿਤਪਾਲ ਸਿੰਘ ਚਲਾਉਣ ਤੋਂ ਬਾਅਦ ਇਹਨਾਂ ਸਾਥੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ, ਗ੍ਰਿਫਤਾਰ ਕਰਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਲਗਾ ਕੇ ਭੇਜ ਦਿੱਤਾ ਜਾਂਦਾ। ਅੰਮ੍ਰਿਤਪਾਲ ਸਿੰਘ ਵੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਬੰਦ ਹੈ। ਹਾਲਾਂਕਿ ਹੁਣ ਐਮਪੀ ਬਣ ਚੁੱਕੇ ਨੇ ਆ, ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਨਿੱਤਰੇ ਸੀ, ਵੱਡੀ ਜਿੱਤ ਹਾਸਲ ਹੋਈ ਆ। ਤਾਂ ਲੋਕਾਂ ਦੇ ਵੱਲੋਂ ਫਤਵਾ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਾਰੀ ਕਰ ਦਿੱਤਾ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਵੀ ਐਲਾਨ ਕਰ ਦਿੱਤਾ ਕਿ 2027 ਦੇ ਵਿੱਚ ਪੰਥਕ ਪਾਰਟੀ ਖੜੀ ਹੋਣ ਜਾ ਰਹੀ ਆ। ਉਹ ਪਾਰਟੀ ਕਿਹੜੀ ਆ? ਅਕਾਲੀ ਦਲ ਵਾਰਸ ਪੰਜਾਬ ਦੇ, ਜੋ ਅੰਮ੍ਰਿਤਪਾਲ ਸਿੰਘ ਦੀ ਨਵੀਂ ਪਾਰਟੀ ਆ, ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ, ਸਰਬਜੀਤ ਸਿੰਘ ਖਾਲਸਾ ਫਿਰੋਜ਼ਪੁਰ ਤੋਂ ਐਮਪੀ ਨੇ ਜੋ, ਤੇ ਉਹ ਉਹਨਾਂ ਤੋਂ ਇਲਾਵਾ ਹੋਰ ਜਿਹੜੇ ਸਾਥੀ ਨੇ, ਹੁਣ ਅੱਗੇ ਉਹ ਕਮੇਟੀਆਂ ਬਣਾ ਬਣਾ ਕੇ ਕਮੇਟੀਆਂ ਦੇ ਮੈਂਬਰ ਬਣਾਏ ਜਾ ਰਹੇ ਨੇ। ਤਾਂ ਖੈਰ ਖੁਸ਼ੀ ਦੀ ਖਬਰ ਵੀ ਆ, ਪਰ ਅਸਲ ਖੁਸ਼ੀ ਦੀ ਖਬਰ ਉਦੋਂ ਹੋਵੇਗੀ ਜਦੋਂ ਸਾਰੇ ਆਪਣੇ ਆਪਣੇ ਘਰਾਂ ਨੂੰ ਜਾਣਗੇ।